ਫਗਵਾੜਾ ਨਜ਼ਦੀਕ ਪਿੰਡ ਰੂੜਵਿਕੇ ਆਵਾਰਾ ਕੁੱਤਿਆਂ ਦੀ ਦਹਿਸ਼ਤ ਨਾਲ ਪਿੰਡ ਵਿੱਚ ਜਟੜ ਦਾ ਮਾਹੌਲ ਬਣਿਆ ਹੋਇਆ ਹੈ ਬੀਤੀ ਰਾਤ ਇਨ੍ਹਾਂ ਆਵਾਰਾ ਕੁੱਤਿਆਂ ਵੱਲੋਂ ਚਾਰ ਬੱਕਰੀਆਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਉੱਥੇ ਹੀ ਪੀੜਤ ਪਰਿਵਾਰ ਨੇ ਦੱਸਿਆ ਕਿ ਇਨ੍ਹਾਂ ਆਵਾਰਾ ਕੁੱਤਿਆਂ ਕਾਰਨ ਉਨ੍ਹਾਂ ਦਾ ਤਕਰੀਬਨ 20000 ਰੁਪਏ ਦਾ ਨੁਕਸਾਨ ਹੋ ਗਿਆ ਉਨ੍ਹਾਂ ਆਖਿਆ ਕਿ ਉਸਨੇ ਹਵੇਲੀ ਵਿੱਚ ਪਸ਼ੂਆਂ ਤੋਂ ਇਲਾਵਾ ਚਾਰ ਬੱਕਰੀਆਂ ਵੀ ਰੱਖੀਆਂ ਹੋਈਆਂ ਸਨ ਤੇ ਜਦੋਂ ਉਹ ਸੋਮਵਾਰ ਨੂੰ ਪਸ਼ੂਆਂ ਨੂੰ ਚਾਰਾ ਪਾ ਕੇ ਹਵੇਲੀ ਬੰਦ ਕਰਕੇ ਗਏ ਤਾਂ ਸਵੇਰੇ ਆ ਕੇ ਦੇਖਿਆ ਤਾਂ ਉਨ੍ਹਾਂ ਦੀਆਂ ਚਾਰ ਬੱਕਰੀਆਂ ਮਰੀਆਂ ਪਈਆਂ ਸਨ ਇਸ ਮਕੇ ਲੋਕਾਂ ਨੇ ਦੱਸਿਆ ਕਿ ਇਨ੍ਹਾਂ ਆਵਾਰਾ ਕੁੱਤਿਆਂ ਨੇ ਕਈ ਵਾਰ ਪਿੰਡ ਦੀਆਂ ਮਹਿਲਾਵਾਂ ਤੇ ਵੀ ਹਮਲਾ ਕੀਤਾ ਜਦਕਿ ਬੀਤੇ ਦਿਨ ਇੱਕ ਮੋਟਰਸਾਈਕਲ ਤੇ ਜਾ ਰਹੇ ਵਿਅਕਤੀ ਦੇ ਅੱਗੇ ਇੱਕ ਆਵਾਰਾ ਕੁੱਤਾ ਆ ਗਿਆ ਜਿਸ ਨਾਲ ਵਿਅਕਤੀ ਡਿੱਗ ਗਿਆ ਤੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਲੋਕਾਂ ਮੁਤਾਬਕ ਇਨ੍ਹਾਂ ਆਵਾਰਾ ਕੁੱਤਿਆਂ ਦੀ ਤਦਾਦ ਦਿਨ ਬਦ ਦਿਨ ਵਧਦੀ ਜਾ ਰਹੀ ਹੈ ਉਨ੍ਹਾਂ ਪ੍ਰਸ਼ਾਸਨ પાસે ਮੰਗ ਕੀਤੀ ਗਈ ਕਿ ਇਨ੍ਹਾਂ ਆਵਾਰਾ ਕੁੱਤਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਮੁਰਤੋ ਅਜਿਹੀ ਘਟਨਾ ਨਾ ਵਾਪਰੇ ਪਿੰਡ ਨਰੂੜ ਤੋਂ ਨਵਾਂ ਚੈਨਲ ਅਰਜਨਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ ਮੇਰਾ ਪਿੰਡ ਨਰੂੜਾ ਜੀ ਮੇਰਾ ਨਾਮ ਕੁਲਵਿੰਦਰ ਸਿੰਘ ਜੀ ਕੱਲ੍ਹ ਸ਼ਾਮ ਨੂੰ ਤਕਰੀਬਨ ਕੋਈ 8:00 ਵਜੇ ਐਸਾ ਵਿਹਲੀ ਦੇ ਵਿੱਚ ਜਸਵੀਰ ਸਿੰਘ ਸਾਬੂ ਇਹਨਾਂ ਦੇ ਇੱਥੇ ਪਸ਼ੂ ਵੀ ਰੱਖੇ ਆ ਕੋਕਰ ਵੀ ਆ ਤੇ ਚਾਰ ਬੱਕਰੀਆਂ ਸੀ ਜੀ ਤੇ ਇਹ ਤਕਰੀਬਨ 8:00 ਵਜੇ ਆਪਣੇ ਜਿੱਦਾਂ ਪੱਠੇ-ਪੁੱਠੇ ਸਾਰਾ ਪਾ ਕੇ ਉਹਨਾਂ ਨੂੰ ਤਾਂ ਇਹ ਗੇਟ ਬੰਦ ਕਰਕੇ ਘਰ ਨੂੰ ਚਲੇ ਗਏ ਜੀ ਤਾਂ ਜਦੋਂ ਇਹਨੀ ਸਵੇਰੇ ਜਾ ਕੇ ਦੇਖਿਆ ਤੇ ਉਹ ਚਾਰੀ ਬੱਕਰੀਆਂ ਨੂੰ ਵਾਰਾ ਕੁੱਤਿਆਂ ਨੇ ਚੰਗੀ ਤਰ੍ਹਾਂ ਆ ਇਹਨਾਂ ਖਲਾਰੇ ਮਾਰ ਦਿੱਤੀਆਂ ਜਿੱਦਾਂ ਜੀ ਇਹ ਉਸ ਤੋਂ ਬਾਅਦ ਇਹਨਾਂ ਨੂੰ ਚੱਕ ਚੁੱਕੇ ਤਾਂ ਬਣਾਤਾ ਕਿਤੇ ਜੀ ਤਾਂ ਸਾਡੀ ਮੰਗ ਇਹ ਆ ਕਿ ਅੱਜ ਤਾਂ ਬੱਕਰੀਆਂ ਕਾਧੀਆਂ ਕਾਹੜੂ ਕੋ ਨਿਆਣਾ ਛੋਟਾ ਕਿਤੇ ਸਕੂਲੋਂ ਬੱਚੇ ਆਉਂਦੇ ਆ ਜਾਂ ਕਿਤੇ ਰਾਸਤੇ ਵਿੱਚ ਜੀ ਸਾਡੇ ਪਿੰਡ ਦੇ ਵਿੱਚ ਉਹ ਵਾਰਾ ਕੁੱਤੇ ਤਾਂ ਇੰਨੇ ਵੱਡੇ ਹੋਏ ਆ ਆਏ ਦੇ ਨੇ ਕੋਈ ਨਾ ਕੋਈ ਬਾਰਦਾਤ ਹੁੰਦੀ ਆ ਜੀ ਜਿਹੜੀ ਕਰਕੇ ਅਸੀਂ ਇਹਦੇ ਬਾਰੇ ਸਰਪੰਚ ਸਾਹਿਬ ਵੀ ਨੋਟਿਚ ਵੀ ਮੈਂ ਲਿਆਂਦਾ ਸੀਗਾ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਤੇ ਮੈਂ ਪਾਸਟਾ ਚੌਂਕੀ ਇੰਚਾਰਜ ਸਾਹਿਬ ਨੂੰ ਵੀ ਵਿਅਕਤੀ ਰੂਪ ਦੇ ਵਿੱਚ ਦਰਖਾਸਤ ਦੇ ਕੇ ਆਇਆ ਵੀ ਅਵਾਰਾ ਕੁੱਤਿਆਂ ਤੋਂ ਬਹੁਤ ਪਰੇਸ਼ਾਨ ਆ ਕੁਝ ਸਮਾਂ ਪਹਿਲਾਂ ਸਾਡੇ ਉਧਰ ਹਵੇਲੀ ਚ ਮੇਰੇ ਘਰ ਵਾਲੀ ਮੇਰੀ ਵਾਈਫ ਹਵੇਲੀ ਨੂੰ ਗਈ ਤਾਂ ਉਸ ਨੂੰ ਵੀ ਕੁੱਤੇ ਨੇ ਕੱਟਿਆ ਜੀ ਇਸ ਤੋਂ ਬਾਅਦ ਅਸੀਂ ਸਰਕਾਰੀ ਹਸਪਤਾਲ ਦੇ ਵਿੱਚੋਂ ਟੀਕੇ ਵੀ ਲਵਾਏ ਪਰ ਹੱਲੇ ਤੱਕ ਵੀ ਉਹਦਾ ਕੋਈ ਵੀ ਇਹਨਾਂ ਅਵਾਰਾ ਕੁੱਤਿਆਂ ਦਾ ਨਾ ਪੰਚਾਇਤ ਨੇ ਨਾ ਪ੍ਰਸ਼ਾਸਨ ਨੇ ਕਿਸੇ ਨੇ ਵੀ ਕੋਈ ਹੱਲ ਨਹੀਂ ਕੀਤਾ ਅਸੀਂ ਇਹੀ ਬਾਰ-ਬਾਰ ਮੰਗ ਕਰਦੇ ਆਂ ਪੀਣਾ ਵਾਰਾ ਕੁੱਤੇ ਦਾ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਵਾਰਾ ਕੁੱਤਿਆਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਤੇ ਕਿੰਨੇ ਕ ਦਾ ਨੁਕਸਾਨ ਹੋ ਗਿਆ ਜੀ ਨੁਕਸਾਨ ਤੁਸੀਂ ਦੇਖ ਲਓ ਜੀ ਚਾਰ ਬੱਕਰੀਆਂ ਸੀਆਂ 5-5000 ਦੀ ਵੀ ਹੋਈ ਤਾਂ 20000 ਰੁਪਇਆ ਹੋ ਗਿਆ ਜੀ ਜੀ ਤੇ 20000 ਰੁਪਏ ਦਾ ਘੱਟੋ ਘਾਟ ਨੁਕਸਾਨ ਹੋ ਗਿਆ ਜੀ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗੇ ਇਹ ਹੈ ਜੇ ਅਸੀਂ ਇਹ ਵਾਰਾ ਕੁੱਤਿਆਂ ਦੇ ਉਹਨਾਂ ਨੂੰ ਕੁਛ ਨਾ ਕੁਛ ਇਹਨਾਂ ਦਾ ਹੱਲ ਕੀਤਾ ਜਾਵੇ ਜਿਹੜੇ ਸਾਡੇ ਪਿੰਡ ਦੇ ਲੋਕ ਕਈ ਘਰ ਇਹੋ ਜਿਹੇ ਨੇ ਜਿਹੜੇ ਆਪਣੇ ਘਰ ਮੂਰੇ ਇਹਨਾਂ ਨੂੰ ਸ਼ਾਮ ਨੂੰ ਸਵੇਰ ਨੂੰ ਦੁੱਧ ਨਾਲ ਰੋਟੀਆਂ ਖਵਾਉਂਦੇ ਆ ਜਿਲੇ ਤੋ ਜੇ ਸਾਨੂੰ ਇਹ ਜਵਾਬ ਦੇ ਕੇ ਟਾਲ ਦਿੰਦੇ ਆਂ ਵੀ ਅਸੀਂ ਕਿਹੜਾ ਰੱਖਿਓ ਜੀ ਅਸੀਂ ਇਹ ਕਹਿੰਨੇ ਆਂ ਵੀ ਜੇ ਤੁਸੀਂ ਨਹੀਂ ਰੱਖਿਓ ਤਾਂ ਬੇਨਤੀ ਆ ਸਾਡੀ ਵੀ ਉਹਨਾਂ ਨੂੰ ਨਾ ਤੁਸੀਂ ਰੋਟੀਆਂ ਪਾਓ ਤੇ ਨਾ ਆਪਣੇ ਘਰ ਪੱਖਿਆਂ ਥੱਲੇ ਬਿਠਾਓ ਜੀ ਤੇ ਇਤੇ ਜੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆਂ ਵੀ ਇਹਦੇ ਬਾਰੇ ਜਲਦ ਤੋਂ ਜਲਦ ਕੋਈ ਹੱਲ ਲੱਭਿਆ ਜਾਵੇ ਕੱਲੂ ਕੋਈ ਪਿੰਡ ਦੇ ਵਿੱਚ ਕੋਈ ਵੱਡੀ ਵਾਰਦਾਤ ਹੋ ਗਈ ਤਾਂ ਇਹਦੇ ਅਸੀਂ ਪ੍ਰਸ਼ਾਸਨ ਤੇ ਪੰਚਾਇਤ ਨੂੰ ਅਸੀਂ ਜ਼ਿੰਮੇਵਾਰ ਠਹਿਰਾਵਾਂਗੇ